ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਰਿੰਕੂ Varma vlogs ਦੋ ਸੌ ਪੈਂਤੀ। ਤੁਸੀਂ ਆਪਣ ਵਾਲੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਹੀ ਪਿਆਰ ਦਿੱਤਾ ਤੇ ਹੁਣ ਆਪਣੀ ਮਿਹਨਤ ਚਾਰ ਆ ਰਹੀ ਹੈ ਤੇ ਇਹਨੂੰ ਵੀ ਉੱਦਾਂ ਹੀ ਪਿਆਰ ਦਿਓ ਜਿਵੇਂ ਮਿਹਨਤ ਇੱਕ, ਦੋ, ਤਿੰਨ ਨੂੰ ਦਿੱਤਾ ਹੈ। ਤੇ ਅੱਜ ਮਿਹਨਤ ਚਾਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੋ ਕਿ ਆਪਾਂ ਹਾਰੇ ਬਣਾਏ ਸੀ, ਉਹਨਾਂ ਨੂੰ ਹੁਣ ਅੱਜ ਸਿੱਧੇ ਕਰਕੇ ਤੇ ਉਹਨਾਂ ਦੀ ਤੁਹਾਨੂੰ ਮਿੱਟੀ ਕੱਢ ਕੇ ਦਿਖਾਵਾਂਗੇ ਵੀ ਹਾਰਾ ਹੁਣ ਕਿੱਦਾਂ ਦਾ ਲੱਗਦਾ ਤੇ ਕਿਵੇਂ ਯੂਜ਼ ਕਰੀਦੇ ਹੈ। ਚਲੋ ਜੀ, ਆਪਣੀ ਵੀਡੀਓ ਨਾਲ ਬਣੇ ਰਹੋ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਇਹ ਉਹੀ ਹਾਰੇ ਨੇ ਜਿਹੜੇ ਆਪਾਂ ਪੂਰੀ ਮਿਹਨਤ ਦੇ ਨਾਲ ਕੱਢੇ ਸੀ ਤੇ ਅੱਜ ਇਹਨਾਂ ਨੂੰ ਸਿੱਧੇ ਕਰਕੇ ਇਹਨਾਂ ਦੇ ਵਿੱਚ ਮਿੱਟੀ ਕੱਢਾਂਗੇ। ਤੇ ਬਾਕੀ ਜਿਵੇਂ ਕਿ ਤੁਸੀਂ ਆਪਣੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਹੀ ਪਿਆਰ ਦਿੱਤਾ ਇੱਕ ਤੇ ਦੋ ਤਿੰਨ ਮਿਹਨਤ ਨੂੰ, ਤੇ ਅੱਜ ਆਪਣੀ ਮਿਹਨਤ ਚਾਰ ਨੂੰ ਵੀ ਵਧੀਆ ਪਿਆਰ ਦੇਵੋ। ਤੇ ਆਪਾਂ ਹਾਰੇ ਕੱਢਦੇ ਪੂਰੇ ਸੱਤਰ ਹਾਰੇ ਕੱਢੇ ਨੇ। ਚਲੋ ਜੀ, ਅੱਜ ਵੀਡੀਓ ਵਿੱਚ ਤੁਹਾਨੂੰ ਇਹੀ ਦਿਖਾਵਾਂਗੇ ਵੀ ਇਹਨਾਂ ਨੂੰ ਸਿੱਧੇ ਕਰੀਦੇ ਨੇ, ਸਿੱਧੇ ਕਰਕੇ ਤੇ ਮਿੱਟੀ ਕਿੱਦਾਂ ਕੱਢੀ ਦੀ ਹੈ। ਚਲੋ ਤੁਹਾਨੂੰ ਵਿਖਾਉਂਦੇ ਹਾਂ। ਲੋ ਜੀ ਦੋਸਤੋ, ਮੈਂ ਤੁਹਾਡਾ ਆਪਣਾ ਰਿੰਕੂ ਤੇ ਅੱਜ ਆਪਾਂ ਇਹ ਹਾਰੇ ਨੂੰ ਸਿੱਧਾ ਕਰਾਂਗੇ। ਬਹੁਤ ਟਾਈਮ ਹੋ ਗਏ ਇਹਨਾਂ ਨੂੰ ਮਿੱਟੀ ਦੇ ਭਰੇ ਤੋਂ ਬਣਾਤੇ ਸੀ, ਅੱਜ ਇਹਨਾਂ ਦੀ ਮਿੱਟੀ ਕੱਢਾਂਗੇ। ਚਲੋ ਤੁਹਾਨੂੰ ਵਿਖਾਉਂਦੇ ਹਾਂ ਵੀ ਹਾਰਾ ਕਿੱਦਾਂ ਸਿੱਧਾ ਹੁੰਦਾ ਹੈ। ਜ਼ੋਰ ਵੀ ਬਹੁਤ ਲੱਗਦਾ, ਕਿਉਂ ਭਾਰੀ ਹੋ ਗਿਆ ਹੁਣ ਇਹ। ਕਈ ਵਾਰ ਵਜ਼ਨ ਬਹੁਤ ਹੈ, ਫੁੱਟਣ ਦਾ ਵੀ ਡਰ ਰਹਿੰਦਾ, ਫੁੱਟ ਵੀ ਸਕਦਾ ਹੈ, ਫੁੱਟ ਵੀ ਸਕਦਾ ਵੈਸੇ। ਇਸੇ ਕਰਕੇ ਆਪਾਂ ਸਿੱਧਾ ਕਰਾਂਗੇ ਜ਼ਰੂਰ ਇਹਨੂੰ। ਨਿੱਘਰ ਹੈ ਪੂਰਾ। ਕਿਉਂ ਚੱਕਿਆ ਤਾਂ ਜਾਊਗਾ, ਇੱਧਰ ਸਾਈਡਾਂ 'ਚ ਵੀ ਹਾਰੇ ਨੇ, ਇਹ ਨਹੀਂ ਹੁੰਦਾ। ਉਂਗਲ ਪਰ ਨਾ ਕਰ ਲਿਆ ਵੀ। ਇੱਧਰ ਆਓ ਤੁਸੀਂ, ਇੱਧਰ ਆਓ ਜੀ। ਉਹ ਤਾਂ ਬਹੁਤ ਹੀ ਔਖਾ ਹੁੰਦਾ ਪਿਆ ਸੀ ਹਾਰਾ ਸਿੱਧਾ, ਹੁਣ ਇਹਨੂੰ ਕਰਕੇ ਦੇਖਦੇ ਹਾਂ। ਕਿਉਂ ਉਹਦੇ ਕੋਲੇ ਜਗ੍ਹਾ ਨਹੀਂ ਸੀ। ਜ਼ੋਰ ਲੱਗਦਾ, ਇਸੇ ਨੂੰ ਕਹਿੰਦੇ ਆ ਮਿਹਨਤ। ਮਿਹਨਤ ਕਰੀਦੀ ਆ, ਕਮਾਈ ਦਾ ਤੇ ਖਾਈ ਦਾ।
ਲੋ ਜੀ, ਆਪਾਂ ਨੇ ਇੱਕ ਹਾਰਾ ਕਰਤਾ ਸਿੱਧਾ, ਹੁਣ ਆਪਾਂ ਇਹਦੀ ਮਿੱਟੀ ਕੱਢਾਂਗੇ। ਤੁਸੀਂ ਆਰਾਮ ਨਾਲ ਇਹ ਵੀਡੀਓ ਨੂੰ ਦੇਖੋ ਤੇ ਪਿਆਰ ਦੇਵੋ। ਮੈਂ ਲੈ ਕੇ ਨਾ ਕਰਨੀ ਤੇ ਤੁਸੀਂ ਗੌਰ ਰੱਖਿਓ ਆਪਣੇ ਹਾਰੇ ਦੀ। ਲੋ ਜੀ, ਆਪਾਂ ਲਿਆਏ ਹੁਣ ਕਰਨੀ ਤੇ ਹੁਣ ਆਪਾਂ ਸਟਾਰਟ ਆ ਕੰਮ ਲਈ। ਇਸ ਨੂੰ ਕਹਿੰਦੇ ਆ ਮਿਹਨਤ, ਤਾਂ ਹੀ ਵੀਡੀਓ ਦਾ ਨਾਮ ਆਪਾਂ ਮਿਹਨਤ ਰੱਖਿਆ। ਤੇ ਜਿ ਜਿਸ ਨੂੰ ਮੇਰੇ ਬਾਈ ਨੂੰ ਕਿਸੇ ਨੂੰ ਵੀਡੀਓ ਪਿਆਰੀ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਐਦਾਂ ਦੀ ਹੋਰ ਵੀ ਵੀਡੀਓ, ਇਸ ਤੋਂ ਅਗਲੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਜੋ ਕਿ ਸੀਮਿੰਟ ਦੇ ਚੁੱਲ੍ਹੇ ਹੁੰਦੇ ਨੇ, ਆਪਾਂ ਉਹ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਐਦਾਂ ਹੀ ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਪਿਆਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ। ਲੋ ਜੀ, ਹੁਣ ਆਪਾਂ ਸਟਾਰਟ ਆ ਮਿੱਟੀ ਕੱਢਣ ਲਈ। ਉਹ ਪਹਿਲਾਂ ਇਹਨਾਂ ਨੂੰ ਭਰਨੇ ਪੈਂਦੇ ਸੀ, ਭਰ ਕੇ ਇਹਨਾਂ ਦੇ ਵਿੱਚ ਆਲੇ ਦੁਆਲੇ ਸੀਮੈਂਟ ਤੇ ਮਾਲ ਪੱਤਾ ਹੁੰਦਾ ਜੋ ਵੀ ਇਹਦੇ ਵਿੱਚ ਪਾ ਕੇ ਬਾਅਦ 'ਚ ਆਪਾਂ ਹੁਣ ਤਿਆਰ ਹੋ ਗਏ ਨੇ, ਸੁੱਕ ਗਏ ਨੇ। ਇਹਨਾਂ ਦੀ ਕਮ ਤੋਂ ਕਮ ਪੰਦਰਾਂ ਦਿਨਾਂ ਤੱਕ ਮਿੱਟੀ ਦੇ ਭਰ ਕੇ ਰੱਖਣੇ ਪੈਂਦੇ, ਬਣਾਉਣੇ ਪੈਂਦੇ ਨੇ। ਤੇ ਹੁਣ ਆਪਾਂ ਤਿਆਰ ਆ ਜੀ, ਲੱਗ ਰਿਹਾ ਆਪਾਂ ਹੁਣ ਕਰਨ। ਕੱਪੜੇ ਵੀ ਲਿਬੜ ਗਏ, ਅੱਜ ਤੱਕ ਕੱਢੇ ਵੀ ਨਹੀਂ ਕੱਪੜੇ, ਨਹੀਂ ਕੱਪੜੇ ਕੱਢ ਕੇ ਆਪਦੀ ਕੰਮ ਵਾਲੀ ਯੂਨੀਫਾਰਮ ਪਾ ਕੇ ਲੱਗਣਾ ਪੈਂਦਾ। ਮੈਂ ਕਿਹਾ ਚੱਲ ਅੱਜ ਵੀਡੀਓ ਫੋਰ ਬਣਾ ਲਈਏ। ਤੇ ਥ੍ਰੀ ਤੋਂ ਟੂ ਨੂੰ ਤੁਸੀਂ ਬਹੁਤ ਹੀ ਪਿਆਰ ਦਿੱਤਾ, ਇਹਨੂੰ ਵੀ ਬਹੁਤ ਪਿਆਰ ਦੇਵੋ। ਤਾਂ ਇੱਕ ਗੱਲ ਹੈ, ਕਿਸੇ ਨੇ ਵੀ ਮੇਰੇ ਭਾਈ ਨੇ ਹਾਰਾ ਬਣਾਉਣਾ ਹੋਵੇ ਮੈਨੂੰ ਕਨੈਕਟ ਕਰ ਸਕਦਾ, ਕੰਟੈਕਟ ਕਰ ਸਕਦਾ, ਕਨੈਕਟ ਨਹੀਂ ਕੰਟੈਕਟ ਕਰ ਸਕਦਾ।
ਲੋ ਜੀ, ਆਪਾਂ ਹੁਣ ਕੱਢਤੀ ਮਿੱਟੀ ਤੇ ਬਾਕੀ ਤੁਹਾਨੂੰ ਚੱਕ ਕੇ ਦਿਖਾਉਂਦੇ ਆ। ਬਸ। ਲੋ ਜੀ, ਆਪਾਂ ਹਾਰੇ ਦੀ ਦਿੱਤੀ ਮਿੱਟੀ ਕੱਢ ਤੇ ਇਹਦੇ ਵਿੱਚੋਂ ਬਾਕੀ ਇਹਨੂੰ ਕਈ ਦਿਨਾਂ ਜਿੱਦਾਂ ਇਹਨਾਂ ਦੀ ਮਿੱਟੀ ਕੱਢੀ ਹੈ, ਇੱਦਾਂ ਇਹਨੂੰ ਸੁਕਾਉਣਾ ਪੈਣਾ। ਸੁਕਾ ਕੇ ਬਾਅਦ ਚ ਤੁਹਾਨੂੰ ਯੂਜ਼ ਕਰਨ ਲਈ ਦੱਸਾਂਗੇ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਮਿਹਨਤ ਫੋਰ ਇੰਨੀ ਆ ਤੇ ਬਾਕੀ ਤੁਸੀਂ ਇਸ ਵੀਡੀਓ ਨੂੰ ਵੀ ਉਨਾ ਹੀ ਪਿਆਰ ਦਿੰਦੇ ਰਹੋ। ਤੇ ਆਪਾਂ ਇਹ ਹਾਰੇ ਦੇਖੋ ਕਿੰਨੇ ਕੱਢੇ ਨੇ, ਇਹ ਸਾਰਿਆਂ ਦੀ ਮਿੱਟੀ ਕੱਢਣੀ ਆ। ਕੱਢ ਕੇ ਫਿਰ ਇੱਥੇ ਦੀ ਸਾਰੇ ਚੁੱਲ੍ਹੇ ਚੁੱਲ੍ਹੇ ਭਰਨੇ ਨੇ ਮਿੱਟੀ ਦੇ ਬਸ। ਉਸ ਤੋਂ ਬਾਅਦ ਚੁੱਲ੍ਹੇ ਵੀ ਤੁਹਾਨੂੰ ਦਿਖਾਵਾਂ ਵੀਡੀਓ। ਇੱਦਾਂ ਤੁਸੀਂ ਇਸ ਨੂੰ ਪਿਆਰ ਦੇਵੋ, ਮਿਹਨਤ ਫੋਰ। ਤੇ ਬਾਕੀ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡਾ ਆਪਣਾ ਰਿੰਕੂ ਵਰਮਾ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਆ।